ਹਾਂਜੀ ਦੋਸਤੋ, ਕਲਾਸ ਦੇ ਵਿੱਚ ਸਵਾਗਤ ਹੈ ਤੇ ਆਪਾਂ ਤੁਹਾਨੂੰ ਅੱਜ ਦੱਸ ਦਿਆਂਗੇ ਪੰਜ ਇੰਪੋਰਟੈਂਟ GK ਦੇ ਕੁਐਸਚਨ, ਤੇ ਜਿਹੜੇ ਕਿ ਪੰਜਾਬ ਦੇ ਕੁਐਸਚਨਾਂ ਦੇ ਵਿੱਚ ਵਾਰੀ-ਵਾਰੀ, ਪੰਜਾਬ ਦੇ ਪੇਪਰਾਂ 'ਚ ਵਾਰੀ-ਵਾਰੀ ਰਿਪੀਟ ਹੁੰਦੇ ਹੈਗੇ। ਹਾਂਜੀ, ਕੁਐਸਚਨ ਦੇ ਵਿੱਚ ਪਹਿਲਾ ਕੁਐਸਚਨ ਲਿਖਿਆ ਹੋਇਆ ਹੈਗਾ, "Which of the following is the highest peak in the India?" Highest peak, ਦੇਖੋ, ਆਪਣੇ ਸਾਰੇ ਉਲਝਦੇ ਇਸ ਗੱਲ ਦੇ ਵਿੱਚ। ਪਹਿਲਾਂ ਆਪਾਂ ਆਨਸਰ ਲਾਉਨੇ ਆ ਹਾਈਐਸਟ ਪੀਕ ਦਾ ਮਤਲਬ ਸਭ ਤੋਂ ਉੱਚੀ ਚੋਟੀ। ਹਾਈਐਸਟ ਪੀਕ ਇੰਡੀਆ ਦੇ ਵਿੱਚ ਆਪਾਂ ਗਲਤ ਆਨਸਰ ਲਾ ਦਿੰਦੇ ਆ ਵੀ ਮਾਊਂਟ ਐਵਰੈਸਟ ਹੈਗੀ। ਅਸਲ ਦੇ ਵਿੱਚ ਮਾਊਂਟ ਐਵਰੈਸਟ ਹੈ ਜਿਹੜੀ, ਉਹ ਸਾਰਿਆਂ ਨਾਲੋਂ ਵਰਲਡ ਦੀ, ਇਹ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਹੈ। ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਹੈਗੀ। ਜੇਕਰ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੀ ਸਾਰਿਆਂ ਨਾਲੋਂ ਉੱਚੀ ਚੋਟੀ ਕਿਹੜੀ ਆ? ਮਾਊਂਟ ਕੰਚਨਜੰਗਾ। ਕੰਚਨਜੰਗਾ ਜਿਹੜੀ ਭਾਰਤ ਦੀ ਸਾਰਿਆਂ ਨਾਲੋਂ ਉੱਚੀ ਚੋਟੀ ਹੈਗੀ। ਇਸ ਕਰਕੇ 14ਵੇਂ ਆਨਸਰ ਕੀ ਰਹੂਗਾ ਆਪਣਾ? ਬੀ, ਕੰਚਨਜੰਗਾ। ਅਗਲੇ ਸਵਾਲ ਦੇ ਵਿੱਚ ਕੀ ਕਹਿੰਦਾ ਹੈਗਾ? ਚਲੋ, ਇਹ ਮੈਥ ਦਾ ਸਵਾਲ ਆ ਜਾਂਦਾ ਹੈਗਾ। ਮੈਥ ਨੇ ਥੋੜਾ ਜਿਹਾ ਟਾਈਮ ਵੇਸਟ ਹੈਗਾ। Which of the Indian island are called the coral island? ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੋਰਲ ਆਈਸਲੈਂਡ ਕੀ ਹੁੰਦੇ ਹੈਗੇ। ਆਈਲੈਂਡ ਕਹਿ ਸਕਦੇ ਆਪਾਂ ਨਾ। ਆਈਲੈਂਡ ਕੀ ਹੁੰਦਾ ਹੈਗਾ? ਆਈਲੈਂਡ ਪੰਜਾਬੀ ਚ ਆਪਾਂ ਕਹੀਏ, ਇਹਨੂੰ ਕੀ ਕਹਿ ਦਿੰਦੇ ਆ? ਟਾਪੂ ਨੂੰ ਕਹਿ ਦਿੰਦੇ ਆਪਾਂ। ਟਾਪੂ ਨੂੰ ਆਈਲੈਂਡ ਕਹਿ ਦਿੰਦੇ ਹੈਗੇ। ਟਾਪੂ ਦਾ ਮਤਲਬ ਕੀ ਹੁੰਦਾ? ਉਹ ਧਰਤੀ ਦਾ ਉਹ ਟੁਕੜਾ ਜਿਹੜਾ ਆਲੇ ਦੁਆਲਿਓਂ ਪਾਣੀ ਨਾਲ ਘਿਰਿਆ ਹੁੰਦਾ ਹੈਗਾ, ਹਨਾ, ਦੋ ਜਾਂ ਤਿੰਨ ਪਾਸਿਓਂ ਪਾਣੀ ਨਾਲ ਘਿਰਿਆ ਹੁੰਦਾ ਹੈਗਾ। ਜਿਹੜੇ ਕੋਰਲ ਆਈਲੈਂਡ ਹੁੰਦੇ ਆ, ਕੋਰਲ ਟਾਪੂ ਹੁੰਦੇ ਆ, ਇਹ ਕੀ ਕਹਿੰਦੇ ਨੇ? ਜਿਹੜਾ ਕੋਰਲ ਆਈਲੈਂਡ ਹੁੰਦੇ ਨੇ, ਇਹਨਾਂ ਦੀ ਜਿਹੜੀ ਜ਼ਮੀਨ ਹੁੰਦੀ ਆ, ਸਰਦਲ ਹੁੰਦੀ ਆ, ਜ਼ਮੀਨ ਹੁੰਦੀ ਆ, ਉਹ ਆਰਗੈਨਿਕ ਮਟੀਰੀਅਲ ਦੀ ਬਣੀ ਹੁੰਦੀ ਆ। ਆਰਗੈਨਿਕ ਮਟੀਰੀਅਲ ਮਤਲਬ ਉੱਥੇ ਸਾਰਿਆਂ ਨਾਲੋਂ ਵੱਧ ਜਿਹੜੀ ਉਹ ਧਰਤੀ ਬਣੀ ਆ, ਉਹਦੇ 'ਚ ਐਨੀਮਲ ਦੀ ਬੋਡੀਜ਼ ਡੀਕੰਪੋਜ਼ ਹੋ ਗਈਆਂ। ਮਤਲਬ ਬਹੁਤ ਟਾਈਮ ਪਹਿਲਾਂ ਜਦੋਂ ਕੋਈ ਧਰਤੀ ਬਣ ਚੁੱਕੀ ਸੀ, ਉਦੋਂ ਬਾਅਦ ਕੋਈ ਵਿਨਾਸ਼ ਵਗੈਰਾ ਹੋਏ, ਤਾਂ ਕੀ ਹੋਇਆ? ਉਹ ਜਿਹੜੇ ਐਨੀਮਲ ਸੀ ਉੱਥੇ ਦਬ ਗਏ, ਤੇ ਮਤਲਬ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਆਰਗੈਨਿਕ ਪਦਾਰਥ ਪਾਇਆ ਜਾਂਦਾ ਹੈਗਾ। ਤੇ ਕੁਐਸਚਨ ਦੇ ਵਿੱਚ ਕੀ ਲਿਖਿਆ ਹੋਇਆ? Which of the following Indian state called coral island? ਕਿਹਨੂੰ ਕਹਿੰਦੇ ਆ? ਲਕਸ਼ਦੀਪ ਨੂੰ, ਲਕਸ਼ਦੀਪ ਨੂੰ। ਤੇ ਅਗਲਾ ਕੀ ਕਹਿੰਦਾ? Who was the first Governor General of the independent India? Bharat ਦਾ ਪਹਿਲਾ ਗਵਰਨਰ ਜਨਰਲ ਕੌਣ ਸੀਗਾ? ਇੰਡੀਪੈਂਡੈਂਟ ਇੰਡੀਆ, ਆਜ਼ਾਦ ਭਾਰਤ ਦਾ। ਤਾਂ ਆਜ਼ਾਦ ਭਾਰਤ ਦਾ ਕੌਣ ਸੀਗਾ? Lord Mountbatten. Narmada Bachao Andolan is associated with? Narmada Bachao Andolan is associated with? ਕਿਸ ਡੈਮ ਨਾਲ ਸੰਬੰਧਿਤ ਸੀਗਾ ਇਹ? ਸਰਦਾਰ ਸਰੋਵਰ ਡੈਮ ਨਾਲ ਸੰਬੰਧਿਤ ਸੀਗਾ। ਠੀਕ ਹੈ ਜੀ।